ਇਹ ਕੋਈ ਦਰਿਆ ਨਹੀਂ ਬਲਕਿ ਮੋਗਾ ਦਾ ਅੰਡਰ ਬ੍ਰਿਜ ਹੈ, ਜਿੱਥੇ ਦਸ ਫੁੱਟ ਪਾਣੀ ਦੇ ਵਿੱਚ ਇੱਕ ਗੱਡੀ ਫਸ ਜਾਂਦੀ ਹੈ ਔਰ ਨਗਰ ਨਿਗਮ ਦੇ ਅਧਿਕਾਰੀ ਸੁਸਾਇਟੀ ਅ, ਵਾਲਿਆਂ ਦੇ ਨਾਲ ਇਹਨਾਂ ਪਰਿਵਾਰ ਦਾ ਰੈਸਕਿਊ ਕਰਦੇ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰਾ ਪਰਿਵਾਰ ਇਸ ਗੱਡੀ 'ਚ, ਚਾਰ ਜਣੇ ਇਸ ਗੱਡੀ 'ਚ ਸਵਾਰ ਹੁੰਦੇ ਨੇ ਔਰ ਜਿਵੇਂ ਇਹ ਗੱਡੀ ਪਾਣੀ 'ਚ ਅ, ਜਾਂਦੀ ਹੈ, ਉਹ ਉਹਨਾਂ ਨੂੰ ਸ਼ਾਇਦ ਲੱਗਿਆ ਕਿ ਪਾਣੀ ਘੱਟ ਹੈ, ਪਰ ਪਾਣੀ ਬਹੁਤ ਜ਼ਿਆਦਾ ਸੀ ਔਰ ਦੇਖਦੇ ਦੇਖਦਾ ਪੂਰੀ ਗੱਡੀ ਜੋ ਹੈ ਉਹ ਪਾਣੀ 'ਚ ਫਸ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੈਸਕਿਊ ਕੀਤਾ ਗਿਆ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਔਰ ਉਸ ਤੋਂ ਬਾਅਦ ਗੱਡੀ ਨੂੰ ਟੋ ਕੀਤਾ ਗਿਆ। ਪਰ ਇਹ ਸਵਾਲ ਇਹ ਖੜੇ ਹੁੰਦੇ ਨੇ ਕਿ ਇੱਕ ਮੀਂਹ ਦੇ ਨਾਲ ਮੋਗੇ ਦਾ ਇਹ ਹਾਲ ਹੋ ਗਿਆ, ਮੋਗੇ ਦੀਆਂ ਸੜਕਾਂ, ਮੋਗੇ ਦੇ ਘਰਾਂ 'ਚ ਪਾਣੀ ਜਾ ਵੜਿਆ, ਮੋਗੇ ਦੇ ਅੰਡਰ ਬ੍ਰਿਜ ਦਸ ਦਸ ਫੁੱਟ ਪਾਣੀ ਨਾਲ ਭਰੇ ਅ, ਗਏ ਔਰ ਇਹ ਅ, ਸਵਾਲੀਆ ਨਿਸ਼ਾਨ ਨੇ ਕਿ ਪ੍ਰਸ਼ਾਸਨ ਆਖਰ ਆਖਰਕਾਰ ਕਰ ਕੀ ਰਿਹਾ ਹੈ? ਕੀ ਪ੍ਰਸ਼ਾਸਨ ਨੂੰ ਇਹ ਸਭ ਕੁਝ ਨਜ਼ਰ ਨਹੀਂ ਆ ਰਿਹਾ? ਕੀ ਪ੍ਰਸ਼ਾਸਨ ਅ, ਦੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਕਿ ਇਹਨਾਂ ਮਸਲਿਆਂ ਨੂੰ, ਇਹਨਾਂ ਮੁਸ਼ਕਲਾਂ ਨੂੰ ਅ, ਜਦੋਂ ਬਰਸਾਤੀ ਮੌਸਮ ਨਹੀਂ ਹੁੰਦੇ ਆ ਉਦੋਂ ਹੱਲ ਕੀਤਾ ਜਾਵੇ, ਐਗਜ਼ਿਟ ਪੁਆਇੰਟ ਕੱਢਿਆ ਜਾਵੇ ਪਾਣੀ ਦਾ? ਪਰ ਕੋਈ ਵੀ ਅਜਿਹਾ ਬਿਲਕੁਲ ਵੀ ਹੱਲ ਨਹੀਂ ਹੈ, ਬਲਕਿ ਇਹਨਾਂ ਚ- ਜਿਹੜੇ ਚਾਰ ਜੀਆਂ ਦਾ ਰੈਸਕਿਊ ਕੀਤਾ ਗਿਆ, ਬਹੁਤ ਹੀ ਹੈਰਾਨ ਪਰੇਸ਼ਾਨ ਕਰਨ ਵਾਲੀ ਇਹ ਤਸਵੀਰ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਟਰਾਲੀ ਅ, ਵੀ ਪੂਰੀ ਪਾਣੀ ਦੇ ਵਿੱਚ ਅ, ਜ- ਜੋ ਅ, ਅੰਦਰ ਵੜ ਜਾਂਦੀ ਹੈ, ਪਾਣੀ 'ਚ ਲੁਕ ਜਾਂਦੀ ਹੈ।